ਉਹਨਾਂ ਨੇ ਗੁਰੂਆਂ ਦੀ ਫੋਟੋਆਂ ਤੱਕ ਉਤਾਰਤੀਆਂ ਆਪਣੇ ਦਫ਼ਤਰਾਂ ਚੋਂ, ਫੋਟੋ ਭਗਤ ਸਿੰਘ ਦੀ ਲਾਤੀ। ਅਸੀਂ ਭਗਤ ਸਿੰਘ ਮਾੜਾ ਨਹੀਂ ਕਹਿੰਦੇ, ਭਗਤ ਸਿੰਘ ਬੜੀ ਵੱਡੀ ਕੁਰਬਾਨੀ ਸੀਗੀ, ਪਰ ਭਗਤ ਸਿੰਘ ਕੌਮੀ ਸ਼ਹੀਦ ਨਹੀਂ ਸੀਗਾ, ਭਗਤ ਸਿੰਘ ਦੇਸ਼ ਦਾ ਸ਼ਹੀਦ ਸੀਗਾ।
ਬਿਲਕੁਲ।
ਕੌਮ, ਕੌਮੀਅਤ, ਪੰਥ, ਗ੍ਰੰਥ ਨੂੰ ਖਤਮ ਕਰਨ ਦੀ ਚਾਲਾਂ ਚੱਲੀ ਜਾ ਰਹੀਆਂ, ਸਾਰੀਆਂ ਪਾਰਟੀਆਂ ਹੀ ਜ਼ੋਰ ਲਾ ਰਹੀਆਂ।
ਪਰ ਚਰਚਾਵਾਂ ਤੇ ਇਹ ਵੀ ਆਈਆਂ ਕਿ ਜਦੋਂ ਸ਼ੁਰੂਆਤ ਜਦੋਂ ਸਰਕਾਰ ਨੇ ਫੋਟੋਆਂ ਲਾਈਆਂ, ਉਦੋਂ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾ ਦਿੱਤੀ ਜਾਂਦੀ ਹੈ, ਚਰਚਾਵਾਂ ਆਈਆਂ। ਪਰ ਸਰਕਾਰ ਨੇ ਵੈਸੇ ਦਿਖਾਤਾ ਕਿ ਨਹੀਂ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੋਈ ਹੈ ਅਜੇ ਤੱਕ।
ਜਦੋਂ ਤੁਸੀਂ ਵਿਰੋਧ ਕਰਦੇ ਹੋ, ਮੈਨੂੰ ਦੱਸੋ ਕਿੰਨੇ ਦਫ਼ਤਰਾਂ 'ਚ ਲੱਗੀ ਹੈ? ਤੁਸੀਂ ਨਿੱਤ ਦਫ਼ਤਰਾਂ ਜਾਂਦੇ ਹੋ, ਤੁਸੀਂ ਕਾਰਪੋਰੇਸ਼ਨ ਜਾਂਦੇ ਹੋ, ਤਹਿਸੀਲ ਜਾਂਦੇ ਹੋ, ਤੁਸੀਂ ਹਰ ਥਾਂ ਕਿੰਨੀ ਫੋਟੋ ਲੱਗੀਆਂ ਜੀ?
ਨਹੀਂ ਲੱਭਦੇ ਸਰਕਾਰਾਂ ਦੀਆਂ ਲੱਗੀਆਂ ਹੋਈਆਂ ਨੇ।
ਇਹ ਸਾਨੂੰ ਸਾਡੇ ਇਤਿਹਾਸ ਤੋਂ ਤੋੜਨਾ ਚਾਹੁੰਦੇ ਆ। ਕਹਿੰਦੇ ਜਿਹੜੀਆਂ ਕੌਮਾਂ ਦੇ ਜਵਾਨ ਆਪਣਾ ਇਤਿਹਾਸ ਭੁੱਲ ਜਾਣ, ਉਹ ਕੌਮਾਂ ਵਜੂਦ ਗਵਾ ਬੈਠਦੀਆਂ। ਇਹ ਸਾਨੂੰ ਸਾਡਾ ਇਤਿਹਾਸ ਭੁਲਾ ਰਹੇ ਆ, ਜਿਹਦਾ ਇਤਿਹਾਸ ਭੁੱਲ ਗਏ ਅਸੀਂ ਆਪਣਾ, ਸਾਡੇ ਬੱਚੇ ਭੁੱਲ ਗਏ। ਮੈਂ ਤੁਹਾਨੂੰ ਮੈਂ ਇਹ ਦੱਸ ਰਿਹਾ, ਮੈਂ ਹੈਰਾਨ ਆ ਵੀ ਸਾਡੇ ਜਥੇਬੰਦੀਆਂ ਤੇ ਕੱਲ ਮੈਨੂੰ ਇੱਕ ਵੀਰ ਮਿਲੇ ਅੰਮ੍ਰਿਤਸਰ ਤੇ ਗੱਲਾਂ ਚੱਲ ਪਈਆਂ ਵੀ ਭਾਈ ਗਜਿੰਦਰ ਸਿੰਘ ਦਾ ਭੋਗ ਹੈਗਾ। ਮੈਨੂੰ ਕਹਿੰਦਾ ਬਾਈ ਜੀ, ਇਹ ਜਲਾਵਤਨੀ ਕਾਸਟ ਸੁਣੀ ਵੀ ਕਾਸਟ ਹੈ ਕੀ ਹੈ? ਉਹ ਜਲਾਵਤਨੀ ਸਮਝਦਾ ਵੀ ਇਹ ਗੋਤ ਹੈਗੀ ਹੈ ਜਲਾਵਤਨੀ।
ਜਲਾਵਤਨੀ। ਅੱਛਾ, ਭਾਈ ਗਜਿੰਦਰ ਸਿੰਘ ਜਲਾਵਤਨੀ ਜਿਹਦਾ ਕਹਿ ਦਿੰਦੇ ਆ।
ਹਾਂ, ਉਹ ਕਹਿੰਦੇ ਜੀ ਉਹਨੂੰ ਗੋਤ ਹੈ।
ਹਾਂ ਹਾਂ, ਪਤਾ ਨਹੀਂ ਸੀ 43 ਸਾਲ ਦੀ ਜਲਾਵਤਨੀ ਹੋਈ ਸੀ ਭਾਈ ਸਾਹਿਬ, ਅਜੇ ਤੱਕ ਵਾਪਸ ਨਹੀਂ ਸੀ ਆਏ।
ਮੈਂ ਹੈਰਾਨ ਹੋ ਗਿਆ ਯਾਰ, ਮੈਂ ਹੈਰਾਨ ਆ ਵੀ ਇਹ ਬੰਦੇ ਨੂੰ ਜਿਹੜਾ ਜਥੇਬੰਦੀਆਂ 'ਚ ਤੁਰਿਆ ਫਿਰਦਾ ਹੈ, ਇਹਨੂੰ ਇਹ ਨਹੀਂ ਪਤਾ ਤੁਸੀਂ ਕਿਹੜੇ ਰਾਹ ਤੁਰੇ।
ਅੱਛਾ, ਸਿੱਖ ਆਗੂ ਕਹਿ ਸਕਦੇ ਹਾਂ, ਤੁਹਾਨੂੰ ਪੁੱਛ ਰਿਹਾ ਸੀ ਜਿਹੜਾ।
ਹਾਂ, ਬੜੀ ਬੜੀ ਚਰਚਾ, ਬੜੀ ਥਾਂ ਤੇ ਬੜੇ ਤੁਰੇ, ਹਰ ਥਾਂ ਤੁਰੇ, ਧਰਨੇ ਤੁਰੇ ਫਿਰਦਾ ਹਰ ਥਾਂ ਤੇ ਆ ਕੇ, ਬੜੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਂਦਾ, ਪੋਸਟਾਂ ਪਾਉਂਦਾ ਬੜੀਆਂ ਆ ਕੇ।
ਅੱਛਾ, ਅੰਮ੍ਰਿਤਸਰ ਦੇ ਵਿੱਚ। ਅੱਛਾ, ਤੇ ਤੁਹਾਨੂੰ ਪੁੱਛਦਾ ਕਿ ਜਲਾਵਤਨੀ ਕਿਹੜੀ ਕਾਸਟ ਆ?
ਕਹਿੰਦੇ ਨਹੀਂ, ਕਹਿੰਦੇ ਕਿ ਕਿਹੜੀ ਕਾਸਟ ਹੈ, ਕਿਹੜੀ ਕਾਸਟ ਸੁਣੀ ਨਹੀਂ ਕਾਸਟ ਜੀ। ਕਮਾਲ ਦੀ ਗੱਲ ਦੇਖ ਲਓ।
ਪਰ ਜਦੋਂ ਜਲਾਵਤਨੀ ਦੀ ਗੱਲ ਆਉਂਦੀ ਹੈ, ਭਾਈ ਗਜਿੰਦਰ ਸਿੰਘ ਦੀਆਂ ਬਾਤਾਂ ਪੈਂਦੀਆਂ। ਵੈਸੇ ਕੇਵਲ ਜਲਾਵਤਨੀ ਲਫ਼ਜ਼ ਬੋਲ ਦੋ ਤੇ ਉਹਦੇ ਨਾਲ ਆਟੋਮੈਟਿਕ, ਬੇਸ਼ੱਕ ਹੋਰ ਵੀ ਸਿੰਘ ਹੈਗੇ ਆ ਜਲਾਵਤਨੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਭਾਈ ਗਜਿੰਦਰ ਸਿੰਘ ਦਾ ਉਹਦਾ ਚਿਹਰਾ ਸਾਹਮਣੇ ਆ ਜਾਊਗਾ ਜਲਾਵਤਨੀ ਸਿੰਘ ਬਾਰੇ।
ਉਹ ਬੰਦੇ ਦੀ ਸੋਚ ਦੇਖ ਲਈ। ਮੈਂ ਤੇ ਕਵਿਤਾ ਅੱਜ ਵੀ ਨਹੀਂ ਭੁੱਲਦੀ, ਉਹਨੇ ਕਵਿਤਾ ਲਿਖੀ ਸੀ ਕਿ ਬਹੁਤ ਪੁਰਾਣੀ ਕਵਿਤਾ ਹੈ ਵੀ ਤੇਰੇ ਝੰਡੇ ਦੀ ਥਾਵੇਂ ਜੋ ਝੂਲਦੇ ਨੇ ਝੰਡੇ ਅੱਜ, ਉਹਨਾਂ ਝੰਡਿਆਂ ਨੂੰ ਲਾਵਾਂਗੇ, ਦਰਿਆਵਾਂ ਵਿੱਚ ਰੋੜਾਂਗੇ, ਤੇਰੇ ਹੁਕਮ ਦਾ ਵੇਖੀ ਫਿਰ ਰਾਜ ਹੋਊਗਾ, ਤੇਰੀ ਲਹੂ ਲਿਬੜੀ ਕੌਮ ਦੇ ਸਿਰ ਤਾਜ ਹੋਊਗਾ। ਅੱਜ ਨੌਬਤ ਆ ਗਈ ਹੈ। ਸਾਡੇ ਰਾਜਸਥਾਨ ਦੀ ਗੱਲ ਦੱਸਾਂ ਮੈਂ, ਜੈਪੁਰ ਦੀ ਇੱਕ ਗੁਰਦੁਆਰਾ ਸਾਹਿਬ ਤੇ ਜਦੋਂ ਅਯੋਧਿਆ 'ਚ ਨੀਂਹ ਪੱਥਰ ਰੱਖਿਆ ਗਿਆ ਤੇ ਗੁਰਦੁਆਰੇ ਉੱਪਰ ਜੈ ਸ਼੍ਰੀ ਰਾਮ ਦੇ ਝੰਡੇ ਲਾਏ ਗਏ ਗੁਰਦੁਆਰੇ ਉੱਪਰ।
ਗੁਰਦੁਆਰਾ ਸਾਹਿਬ ਦੇ ਉੱਪਰ। ਅੱਛਾ।
ਹਾਂ, ਗੁਰਦੁਆਰੇ ਉੱਪਰ ਹੀ ਜਾ ਕੇ। ਇੰਨੀ ਜ਼ਿਆਦਾ ਬੇਪਰਤਾਰਾ ਅਸੀਂ ਨਹੀਂ ਸਤਿਕਾਰ ਕਰਦੇ ਹਾਂ, ਭਗਵਾਨ ਰਾਮ ਦਾ ਮੰਦਰ ਸੀਗਾ, ਸਤਿਕਾਰ ਕਰਦੇ ਹਾਂ, ਪਰ ਇਹ ਨਹੀਂ ਨਾ ਵੀ ਤੁਸੀਂ ਆਪਣਾ ਅਸਤਿਤਵ, ਆਪਣੀ ਹੋਂਦ, ਆਪਣੀ ਮਰਿਆਦਾ ਸਭ ਖਤਮ ਕਰ ਦਿਓ।
ਬਿਲਕੁਲ, ਧਰਮ, ਹਰ ਧਰਮ ਦਾ ਸਤਿਕਾਰ ਕਰਦਾ ਸਿੱਖ ਤੇ। ਹੂੰ ਹੂੰ
ਤੁਹਾਨੂੰ ਤੁਹਾਡਾ ਧਰਮ ਮੁਬਾਰਕ, ਸਾਨੂੰ ਸਾਡਾ ਧਰਮ ਮੁਬਾਰਕ। ਅਸੀਂ ਤੁਹਾਡਾ ਸਤਿਕਾਰ ਕਰਦੇ, ਸਾਡਾ ਸਤਿਕਾਰ ਕਰੋ, ਪਰ ਘੱਟੋ ਘੱਟ ਇਹ ਤਾਂ ਨਹੀਂ ਨਾ ਵੀ ਸਾਡੀ ਮਰਿਆਦਾ, ਸਾਡੀ ਪਰੰਪਰਾਵਾਂ, ਸਾਡਾ ਨਿਸ਼ਾਨ, ਸਾਡਾ ਵਿਧਾਨ, ਸਾਡਾ ਸੰਵਿਧਾਨ, ਤੁਸੀਂ ਉਸ ਦਖਲਅੰਦਾਜ਼ੀ ਕਰੋ, ਉਹਨੂੰ ਚੇਂਜ ਕਰ ਦਿਓ।
ਹੂੰ ਹੂੰ ਹੂੰ।
ਇੰਨੀ ਸਾਡੀ ਲੜਾਈ ਸਿਰਫ ਇੰਨੀ ਹੈ ਸਰਕਾਰਾਂ ਨਾਲ, ਸਾਡੀ ਹੋਰ ਕੋਈ ਲੜਾਈ ਨਹੀਂ।